ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਆ Punjabi Jeevan ਚੈਨਲ ਨਾਲ। ਇਸ ਚੈਨਲ ਉੱਤੇ ਸਾਡੇ ਵੱਲੋਂ ਤੁਹਾਡਾ ਤਹਿ ਦਿਲੋਂ ਸਵਾਗਤ ਹੈ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਭ ਆਪੋ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਵਾਹਿਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਉੱਪਰ ਸਦਾ ਰੱਖਣ। ਅੱਜ ਫੇਰ ਗੱਲ ਕਰਦੇ ਹਾਂ ਮਹਿਕ ਭੈਣ ਬਾਰੇ, ਜੋ ਹੁਣ ਕਨੇਡਾ ਵਿੱਚ ਹਨ। ਮਹਿਕ ਪਹਿਲਾਂ ਨਾਲੋਂ ਕਾਫੀ ਹੱਦ ਤੱਕ ਠੀਕ ਦਿਖ ਰਹੀ ਹੈ। ਉਹ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਇੱਕ ਜੌਬ ਵੀ ਕਰ ਰਹੀ ਹੈ, ਪਰ ਫੇਰ ਵੀ ਕਈ ਚੀਜ਼ਾਂ ਇਹੋ ਜਿਹੀਆਂ ਹਨ ਜੋ ਦਰਸ਼ਕਾਂ ਦੇ ਮਨ ਵਿੱਚ ਸਵਾਲ ਖੜ੍ਹੇ ਕਰ ਰਹੀਆਂ ਹਨ। ਮਹਿਕ ਭੈਣ ਨੇ ਅਜੇ ਤੱਕ ਆਪਣੇ ਦਰਸ਼ਕਾਂ ਦੇ ਕਿਸੇ ਵੀ ਸਵਾਲ ਦਾ ਸਿੱਧਾ ਜਵਾਬ ਨਹੀਂ ਦਿੱਤਾ। ਉੱਪਰੋਂ ਹੁਣ ਤਾਂ ਉਹਨਾਂ ਨੇ ਆਪਣੀ ਵੀਡੀਓਜ਼ ਦੇ ਕਮੈਂਟ we of ਕਰ ਲਏ ਹਨ। ਜਦੋਂ ਕਿਸੇ ਪਿਆਰੇ ਦੀ ਵੀਡੀਓ ਤੇ ਕਮੈਂਟ ਨਾ ਕਰ ਸਕੀਏ ਤਾਂ ਦਰਸ਼ਕਾਂ ਨੂੰ ਵੀ ਇੱਕ ਅਜਿਹਾ ਖਾਲੀਪਨ ਮਹਿਸੂਸ ਹੁੰਦਾ ਹੈ। ਮਹਿਕ ਭੈਣ ਦੀ ਇੱਕ ਨਵੀਂ ਵੀਡੀਓ ਆਈ, ਜਿਸ ਵਿੱਚ ਉਹਨਾਂ ਨੇ ਕਨੇਡਾ ਜਾਣ ਦਾ ਬਲੌਗ ਪਾਇਆ ਸੀ, ਪਰ ਹੈਰਾਨੀ ਦੀ ਗੱਲ ਇਹ ਰਹੀ ਕਿ ਇਸ ਵੀਡੀਓ ਵਿੱਚ ਮਾਂਗਟ ਪਰਿਵਾਰ ਕਿਤੇ ਵੀ ਨਜ਼ਰ ਨਹੀਂ ਆਇਆ। ਹੁਣ ਲੋਕਾਂ ਦੇ ਮਨਾਂ ਵਿੱਚ ਇਹ ਗੱਲ ਹੋਰ ਵੀ ਪੱਕੀ ਹੋ ਰਹੀ ਹੈ ਕਿ ਸ਼ਾਇਦ ਮਹਿਕ ਤੇ ਮਾਂਗਟ ਪਰਿਵਾਰ ਵਿੱਚ ਕੋਈ ਗੱਲ ਜ਼ਰੂਰ ਹੈ। ਅਕਸਰ ਤਾਂ ਜਦੋਂ ਕੋਈ ਵਿਦੇਸ਼ ਜਾਂਦਾ ਹੈ ਤਾਂ ਬੇਗਾਨੇ ਵੀ ਆ ਕੇ ਮਿਲ ਜਾਂਦੇ ਹਨ। ਇਹ ਤਾਂ ਮਹਿਕ ਦਾ ਆਪਣਾ ਪਰਿਵਾਰ ਸੀ, ਪਰ ਨਾ ਮਿਲਣਾ ਤੇ ਨਾ ਹੀ ਵੀਡੀਓ ਵਿੱਚ ਕਿਤੇ ਦਿਖਣਾ, ਇਹ ਦਰਸ਼ਕਾਂ ਦੇ ਦਿਲਾਂ ਵਿੱਚ ਕਈ ਪ੍ਰਸ਼ਨ ਛੱਡ ਗਿਆ। ਮਹਿਕ ਨੂੰ ਦੇਖ ਕੇ ਇਹ ਲੱਗਦਾ ਹੈ ਕਿ ਉਹ ਅੰਦਰੋਂ ਕਾਫੀ ਇਕੱਲਾਪਨ ਮਹਿਸੂਸ ਕਰ ਰਹੀ ਹੈ, ਜਿਵੇਂ ਉਹ ਆਪਣੇ ਆਪ ਨਾਲ ਲੜ ਰਹੀ ਹੋਵੇ। ਜ਼ਿੰਦਗੀ ਦੇ ਇਸ ਮੋੜ ਉੱਤੇ ਉਸ ਨੂੰ ਸਭ ਤੋਂ ਵੱਧ ਆਪਣੇ ਪਰਿਵਾਰ ਦੀ ਤੇ ਆਪਣੇ ਪਤੀ ਦੀ ਲੋੜ ਸੀ, ਪਰ ਲੱਗਦਾ ਹੈ ਉਹਨਾਂ ਦੇ ਰਸਤੇ ਹੁਣ ਵੱਖੋ-ਵੱਖ ਹੋ ਚੁੱਕੇ ਹਨ। ਉਧਰ ਮਨਿੰਦਰ ਵੀਰ ਦਾ ਜਦੋਂ ਸਵਾਲ ਜਵਾਬ ਵਾਲਾ ਬਲੌਗ ਆਇਆ ਸੀ ਤਾਂ ਸਭ ਨੂੰ ਉਮੀਦ ਸੀ ਕਿ ਉਹ ਕੁਝ ਤਾਂ ਦੱਸਣਗੇ, ਪਰ ਉਹਨਾਂ ਨੇ ਵੀ ਮਹਿਕ ਬਾਰੇ ਕੁਝ ਨਹੀਂ ਦੱਸਿਆ। ਦਰਸ਼ਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਉਹ ਖੁੱਲ੍ਹ ਕੇ ਗੱਲ ਕਰਨਗੇ, ਪਰ ਉੱਥੇ ਵੀ ਚੁੱਪੀ ਬਰਕਰਾਰ ਰਹੀ। ਪਰ ਕਈ ਲੋਕ ਪਹਿਲਾਂ ਕਹਿੰਦੇ ਸਨ ਕਿ ਮਹਿਕ ਸਿਰਫ ਆਪਣਾ ਚੈਨਲ ਗਰੋ ਕਰਨ ਲਈ ਇਹ ਸਭ ਕਰ ਰਹੀ ਹੈ, ਪਰ ਹੁਣ ਤਾਂ ਉਹ ਚੈਨਲ ਤੇ ਵੀ ਬਹੁਤ ਘੱਟ ਕੰਮ ਕਰ ਰਹੇ ਹਨ। ਹੁਣ ਤਾਂ ਉਹਨਾਂ ਦੀਆਂ ਵੀਡੀਓਜ਼ ਵੀ ਬਹੁਤ ਘੱਟ ਆ ਰਹੀਆਂ ਹਨ। ਲੱਗਦਾ ਹੈ ਉਹਨਾਂ ਨੇ ਚੈਨਲ ਸਿਰਫ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਬਣਾਇਆ ਸੀ। ਹੁਣ ਸਵਾਲ ਇਹ ਵੀ ਉੱਠਦਾ ਹੈ ਕਿ ਰਵੀ ਮਹਿਕ ਦੇ ਪਰਿਵਾਰ ਕੋਲ ਕਿਉਂ ਜਾਂਦਾ ਸੀ?
ਕੀ ਉਹ ਇਹ ਚਾਹੁੰਦਾ ਸੀ ਕਿ ਮਹਿਕ ਤੇ ਉਹ ਫਿਰ ਤੋਂ ਇਕੱਠੇ ਹੋ ਜਾਣ? ਕੀ ਉਹ ਇੱਕ ਦੂਜੇ ਤੋਂ ਸੱਚਮੁੱਚ ਅਲੱਗ ਹੋ ਚੁੱਕੇ ਹਨ? ਇਹ ਸਵਾਲ ਹੁਣ ਹਰ ਕਿਸੇ ਦੇ ਮਨ ਵਿੱਚ ਹੈ, ਪਰ ਇਸ ਦਾ ਸੱਚ ਸਿਰਫ ਤਿੰਨ ਜਣਿਆਂ ਕੋਲ ਹੈ: ਮਹਿਕ ਭੈਣ ਦਾ ਪਰਿਵਾਰ, ਮਾਂਗਟ ਪਰਿਵਾਰ ਤੇ ਮਹਿਕ ਭੈਣ ਖੁਦ। ਅਸੀਂ ਆਸ ਕਰਦੇ ਹਾਂ ਕਿ ਜਲਦ ਹੀ ਇਹ ਸੱਚ ਸਭ ਦੇ ਸਾਹਮਣੇ ਆਵੇਗਾ ਅਤੇ ਦਰਸ਼ਕਾਂ ਨੂੰ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਮਿਲਣਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਔਨ ਕਰੋ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ।